ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel R H study ਦੇ ਵਿੱਚ। ਆਪਣੀ ਕਲਾਸਾਂ ਸੀ ਜਿਹੜੀ ਕਾਫੀ ਸਮੇਂ ਤੋਂ ਆਪਾਂ ਲਗਾ ਰਹੇ ਸੀਗੇ, ਪਰ ਵਿੱਚ ਦੀ ਜਿਹੜੀ ਕਲਾਸਾਂ ਸੀ ਉਹ ਨਹੀਂ ਹੋ ਸਕੀ ਆਪਣੀਆਂ। ਕੁਛ ਕੁ ਐਮਰਜੈਂਸੀ ਹੋ ਜਾਂਦੀ ਕਿਉਂਕਿ ਹੋ ਜਾਂਦਾ ਹੈ ਨਾ, ਚਲੋ ਘਰ-ਬਾਰ ਦੇ ਵੀ ਕੰਮ ਹੁੰਦੇ ਨੇ, ਬੱਚਿਆਂ ਨੂੰ ਵੀ ਸੰਭਾਲਣਾ ਹੁੰਦਾ। ਤਾਂ ਅੱਜ ਤੁਹਾਡੇ ਵਾਸਤੇ ਇੱਕ ਆਪਾਂ ਦੁਬਾਰਾ ਕਲਾਸ ਲੈ ਕੇ ਆਏ ਹਾਂ, ਜਿਹੜੀ ਆਪਾਂ ਇੱਕ ਸ਼ਾਰਟ ਵੇ ਦੇ ਨਾਲ ਚੱਲ ਰਹੀ ਸੀ, ਨਜ਼ਮ। ਜੇਕਰ ਤੁਸੀਂ ਚੈਨਲ ਦੇ ਨਾਲ ਨਵੇਂ ਜੁੜੇ ਤਾਂ ਚੈਨਲ ਸਬਸਕ੍ਰਾਈਬ ਕਰਨਾ, ਪੁਰਾਣੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਜ਼ਰੂਰ ਪਹੁੰਚਾਉਣਾ। ਹੁਣ ਦੇਖੋ, ਜਿਹੜਾ ਤੁਹਾਡਾ ਪੀਐਸ ਟੈਟ ਦਾ ਪੇਪਰ ਆ ਹਨਾ, ਉਹ ਤਾਂ ਤੁਹਾਡਾ ਪੱਚੀ ਨਵੰਬਰ ਤੋਂ ਸਟਾਰਟ ਹੋਣ ਜਾ ਰਿਹਾ, ਕਹਿਣ ਦਾ ਭਾਵ ਅਪਲਾਈ ਹੋਣ ਜਾ ਰਿਹਾ। ਤੇ ਉਸ ਤੋਂ ਇਲਾਵਾ ਮਾਸਟਰ ਕੇਡਰ ਹੋ ਗਿਆ ਤੁਹਾਡਾ, ਲੈਕਚਰਰ ਹੋ ਗਿਆ ਜਾਂ ਪੰਜਾਬ ਦਾ ਕੋਈ ਵੀ ਐਗਜ਼ਾਮ, ਉਸ ਦੇ ਵਿੱਚ ਤੁਹਾਨੂੰ ਪੰਜਾਬੀ ਜਿਹੜੀ ਜ਼ਰੂਰੀ ਹੈ, ਚਾਹੇ ਨੈਟ ਦਾ ਪੇਪਰ ਆ ਹਨਾ। ਤਾਂ ਬਈ ਇਹ ਉਹਨਾਂ ਵਾਸਤੇ ਕਲਾਸਾਂ ਨਹੀਂ ਗੀਆਂ, ਹਰ ਇੱਕ ਨੂੰ ਬੈਨੀਫਿਟ ਹੈ ਇਹਦਾ, ਠੀਕ ਹੈ ਬਈ। ਸੋ ਆਓ ਸਟਾਰਟ ਕਰਦੇ ਹਾਂ ਆਪਣੇ ਅੱਜ ਦੀ ਕਲਾਸ। ਅੱਜ ਆਪਾਂ ਗੱਲ ਕਰਾਂਗੇ ਨਜ਼ਮ ਬਾਰੇ। ਨਜ਼ਮ ਕੀ ਹੁੰਦੀ ਹੈ? ਨਜ਼ਮ ਕਹਿੰਦੇ ਅਰਬੀ ਸ਼ਬਦ ਹੈ ਜਿਸ ਦਾ ਅਰਥ ਹੈ ਮੋਤੀਆਂ ਨੂੰ ਇੱਕ ਧਾਗੇ ਦੇ ਵਿੱਚ ਪਰੋਣਾ। ਨਜ਼ਮ ਕੀ ਹੈ? ਅਰਬੀ ਦਾ ਸ਼ਬਦ ਹੈ ਜਿਹਦਾ ਅਰਥ ਕੀ ਹੈ? ਮੋਤੀਆਂ ਨੂੰ ਇੱਕ ਧਾਗੇ ਦੇ ਵਿੱਚ ਪਰੋਣਾ। ਕਾਵਿ ਖੇਤਰ ਦੇ ਵਿੱਚ ਨਜ਼ਮ ਦੇ ਅਰਥ ਹਨ ਵਿਚਾਰਾਂ ਨੂੰ ਇੱਕ ਖਾਸ ਵਜ਼ਨ ਦੇ ਵਿੱਚ ਤਰਤੀਬ ਦੇਣਾ। ਹੁਣ ਜੇਕਰ ਆਪਾਂ ਕਾਵਿ ਖੇਤਰ ਦੀ ਗੱਲ ਕਰੀਏ ਕਿ ਕਾਵਿ ਖੇਤਰ ਦੇ ਵਿੱਚ ਜਿਹੜੇ ਨਜ਼ਮ ਦੇ ਕੀ ਅਰਥ ਮੰਨੇ ਜਾਂਦੇ, ਤਾਂ ਉਹਨਾਂ ਉਹਦਾ ਉਹਦੇ ਵਿੱਚ ਕੀ ਹੈ? ਵਿਚਾਰਾਂ ਨੂੰ ਇੱਕ ਖਾਸ ਵਜ਼ਨ ਵਿੱਚ ਤਰਤੀਬ ਦੇਣਾ, ਠੀਕ ਹੈ ਬਈ। ਦੂਸਰੇ ਅਰਥਾਂ ਦੇ ਵਿੱਚ ਕਵਿਤਾ ਨਜ਼ਮ ਹੈ। ਦੂਸਰੇ ਅਰਥਾਂ ਦੇ ਵਿੱਚ ਕਹਿੰਦੇ ਹਰ ਇੱਕ ਕਵਿਤਾ ਕੀ ਹੈ? ਨਜ਼ਮ ਹੈ। ਅਰਬੀ, ਫਾਰਸੀ, ਉਰਦੂ ਵਿੱਚ ਮਜ਼ਮੂਨ ਦੇ ਲਿਹਾਜ਼ ਨਾਲ ਨਜ਼ਮ ਦੇ ਕਈ ਭੇਦ ਹਨ, ਜਿਵੇਂ ਇਸ਼ਕੀਆ, ਰਮਜ਼ੀਆ ਤੇ ਮਜ਼ਾਹੀਆ। ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਜਿਹੜੀ ਮਾਸਟਰ ਕੇਡਰ ਦੇ ਵਿੱਚ ਪੁੱਛੀ ਜਾਂਦੀ ਹੈ ਕਿ ਨਜ਼ਮ ਦੇ ਕਿੰਨੇ ਭੇਦ ਨੇ, ਇਸ਼ਕੀਆ, ਰਮਜ਼ੀਆ ਤੇ ਮਜ਼ਾਹੀਆ, ਠੀਕ ਹੈ ਬਈ। ਰੂਪ ਦੇ ਪੱਖ ਤੋਂ ਇਸਦੇ ਕਈ ਭੇਦ ਮੰਨੇ ਜਾਂਦੇ ਹਨ, ਜਿਵੇਂ ਬੈਂਤ, ਗਜ਼ਲ, ਠੀਕ ਹੈ ਬਈ, ਮਸਨਵੀ, ਮੁਸੱਲਖ, ਮਖਸਸ, ਇਹ ਕੀ ਨੇ ਇਹਦੇ ਰੂਪ ਦੇ ਪੱਖ ਤੋਂ, ਠੀਕ ਹੈ ਬਈ। ਤੋਂ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸ਼ੇਅਰ ਦੀ। ਸ਼ੇਅਰ ਕਹਿੰਦੇ ਅਰਬੀ ਦਾ ਸ਼ਬਦ ਹੈ ਜਿਸ ਦੇ ਅਰਥ ਹਨ ਦਰਿਆਫਤ ਅਥਵਾ ਗਿਆਨ। ਸ਼ੇਅਰ ਦਾ ਮਤਲਬ ਕੀ ਹੈਗਾ? ਅਰਬੀ ਦਾ ਸ਼ਬਦ ਹੈ, ਇਹਦੇ ਅਰਥ ਕੀ ਨੇ? ਦਰਿਆਫਤ ਅਥਵਾ ਗਿਆਨ। ਰਚਨਾ ਸਾਹਿਤ ਵਿੱਚ ਕਹਿੰਦੇ ਇਸ ਤੋਂ ਭਾਵ ਅਜਿਹੀ ਰਚਨਾ ਤੋਂ ਹੈ ਜਿਸ ਵਿੱਚ ਖਿਆਲ, ਜਜ਼ਬਾ, ਕਲਪਨਾ ਅਤੇ ਤਾਲ ਕਿਸੇ ਪ੍ਰਕਾਰ ਦੇ ਵਜ਼ਨ ਤੋਲ ਦਾ ਸੁਮੇਲ ਹੋਵੇ। ਰਚਨਾ ਸਾਹਿਤ ਦੇ ਵਿੱਚ ਜੇਕਰ ਇਹਦੇ ਭਾਵ ਦੀ ਗੱਲ ਕਰੀਏ ਆਪਾਂ, ਤਾਂ ਜਿਹਦੇ ਵਿੱਚ ਖਿਆਲ, ਜਜ਼ਬਾ, ਕਲਪਨਾ, ਤਾਲ ਅਤੇ ਕਿਸੇ ਪ੍ਰਕਾਰ ਦੇ ਵਜ਼ਨ ਤੋਲ ਦਾ ਸੁਮੇਲ ਹੋਵੇ। ਇਸ ਤਰ੍ਹਾਂ ਦੇ ਵਿਚਾਰ ਪੇਸ਼ ਕਰਨ ਵਾਲਾ ਕਹਿੰਦੇ ਮਨੁੱਖ ਸ਼ਾਇਰ ਅਖਵਾਉਂਦਾ ਹੈ। ਹੁਣ ਜਿਹੜਾ ਸ਼ਾਇਰ ਹੋਊਗਾ ਉਹੀ ਸ਼ੇਅਰ ਬੋਲੂਗਾ, ਹਨਾ। ਹੁਣ ਜਿਹੜਾ ਕਹਿੰਦੇ ਕੋਈ ਇਹੋ ਜਿਹੇ ਵਿਚਾਰ ਪੇਸ਼ ਕਰਦਾਗਾ ਜਿਹਦੇ ਵਿੱਚ ਕਲਪਨਾ, ਜਜ਼ਬਾ, ਤਾਲ ਆਦਿ ਆਦਿ ਹੋਵੇ, ਉਹ ਕੀ ਕਹਾਉਂਦਾ? ਮਨੁੱਖ ਸ਼ਾਇਰ ਅਖਵਾਉਂਦਾ। ਸੰਸਾਰ ਭਰ ਦਾ ਕਹਿੰਦੇ ਪੁਰਾਤਨ ਸਾਹਿਤ ਵਧੇਰੇ ਕਰਕੇ ਕਵਿਤਾ ਅਤੇ ਸ਼ੇਰਾਂ ਦੇ ਵਿੱਚ ਹੀ ਮਿਲਦਾ। ਹੁਣ ਜੇਕਰ ਆਪਾਂ ਪਿੱਛੇ ਨਿਗਾਹ ਮਾਰੀਏ ਕਿ ਸੰਸਾਰ ਭਰ ਦੇ ਵਿੱਚ ਜਿਹੜੇ ਪੁਰਾਤਨ ਸਾਹਿਤ ਆ ਉਹ ਵਧੇਰੇ ਕਰਕੇ ਕਵਿਤਾ ਅਤੇ ਸ਼ੇਰਾਂ ਦੇ ਵਿੱਚ ਹੀ ਮਿਲਦਾ ਗਾ, ਠੀਕ ਹੈ ਬਈ। ਸੋ ਇਹ ਸੀ ਆਪਣੇ ਅੱਜ ਦੇ ਦੋ ਛੋਟੇ ਛੋਟੇ ਟੋਪਿਕ, ਨਜ਼ਮ ਅਤੇ ਸ਼ੇਰ।
ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆਈ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਜਰੂਰ ਸ਼ੇਅਰ ਕਰਨਾ, ਤਾਂ ਕਿ ਉਹਨਾਂ ਦਾ ਵੀ ਫਾਇਦਾ ਹੋ ਸਕੇ। ਹੁਣ ਡੇਲੀ ਹੋਣਗੀਆਂ ਕਲਾਸਾਂ, ਕੋਸ਼ਿਸ਼ ਕਰਾਂਗੇ ਕਿ ਡੇਲੀ ਹੋਵੇ ਤੁਹਾਡੀ ਕਲਾਸ, ਠੀਕ ਹੈ ਬਈ। ਸੋ ਚੈਨਲ ਦੇ ਨਾਲ ਜਰੂਰ ਜੁੜੇ ਰਹਿਣਾ, ਜਾਣਾ ਨਹੀਂ ਛੱਡ ਕੇ, ਕਿ ਇਹ ਨਾ ਹੋਵੇ ਕਿ ਮੈਡਮ ਕਲਾਸ ਨਹੀਂ ਪਾਉਂਦੇ। ਹੁਣ ਰਾਜੇ ਤੁਹਾਡੀ ਪੋਸਟਾਂ ਵੀ ਆਉਣਗੀਆਂ, ਜੇਕਰ ਪੀਐਸ ਟੈਟ ਦੀ ਅਨਾਉਂਸ ਹੋ ਚੁੱਕੀ ਹੈ ਤਾਂ ਹੋ ਸਕਦਾ ਤੁਹਾਡੀਆਂ ਪੋਸਟਾਂ ਉਸ ਤੋਂ ਪਹਿਲਾਂ ਹੋ ਜਾਣਾ, ਹਨਾ? ਇਹ ਕੋਈ ਪਤਾ ਨਹੀਂ ਹੈਗਾ ਸਰਕਾਰ ਦਾ। ਤਾਂ ਨਾਲ ਜੁੜੇ ਰਹੋ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਨਾ ਕਲਾਸ ਨੂੰ, ਲਾਈਕ ਜ਼ਰੂਰ ਕਰਕੇ ਜਾਣਾ, ਠੀਕ ਹੈ ਬਈ। ਸੋ ਮਿਲਦੇ ਹਾਂ ਇੱਕ ਨਵੀਂ ਕਲਾਸ ਦੇ ਨਾਲ। So thank you and take care.